ਬਟਾਲਾ ਗੁਰਦਾਸਪੁਰ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਤੇ ਟਰੱਕ ਤੇ ਕਾਰ ਦੀ ਜ਼ਬਰਦਸਤ ਟੱਕਰ ਹੋਈ, ਜਿਸ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਕਾਰ ਵਿੱਚ ਮੌਜੂਦ ਪਰਿਵਾਰਕ ਮੈਂਬਰਾਂ ਦੇ ਮਾਮੂਲੀ ਸੱਟਾਂ ਲੱਗੀਆਂ। ਉਹਨਾਂ ਨੂੰ ਸਰਕਾਰੀ ਹਸਪਤਾਲ ਰੈਫਰ ਕਰਤਾ ਗਿਆ। ਆਓ ਉੱਥੋਂ ਦੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਨੇ ਆਂ, ਨਾਲ ਹੀ ਟਰੱਕ ਡਰਾਈਵਰ ਨਾਲ, ਨਾਲ ਹੀ ਕਾਰ ਵਿੱਚ ਮੌਜੂਦ ਜੋ ਵੀ ਕੋਈ ਪਰਿਵਾਰਕ ਮੈਂਬਰ ਸੀ, ਉਹਨਾਂ ਨਾਲ ਗੱਲਬਾਤ ਕਰਨੇ ਆਂ, ਉਹਨਾਂ ਦਾ ਕੀ ਕਹਿਣਾ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ।
ਜੀ, ਅਸੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੇ ਗੱਡੀ ਸਲੋ ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵੱਜਾ ਵਾ। ਤੇ ਅਸੀਂ 15-20 ਕਿਲੋ ਆਪਣਾ ਫੁੱਟ ਅੱਗੇ ਗੱਡੀ ਰੇੜਦੀ ਗਈ ਹੈ, ਗੱਡੀ ਸਾਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਆਣ ਕੇ ਵਿੱਚੋਂ ਬਾਹਰ ਕੱਢਿਆ ਹੈਗਾ ਵਾ। ਤੇ ਬੱਚਿਆਂ ਨੂੰ ਸੱਟ ਲੱਗ ਗਈ ਆ, ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਾਲੇ ਤੇ ਲੱਗ ਗਈ ਦੀ ਆ ਸੱਟ, ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ। ਹੁਣ ਅੱਗੇ ਉੱਥੇ ਜਾ ਕੇ ਵੇਖਦੇ ਆ ਕੀ ਹੋਇਆ ਹਾਲੇ।
ਕਿੱਥੋਂ ਆਏ ਤੁਸੀਂ ਭਾਈ?
ਅਸੀਂ ਵੀ ਜਾ ਰਹੇ, ਅਸੀਂ ਬਟਾਲੇ ਤੋਂ ਧਾਰੀਵਾਲ ਜਾ ਰਹੇ।
ਠੀਕ ਹੈ ਜੀ। ਤੇ ਟਰੱਕ ਦੀ ਬੈਕ ਸਾਈਡ ਕਿੱਧਰੋਂ ਹੋਈ ਤੇ ਟਰੱਕ ਕਿੱਧਰੋਂ ਸੀ?
ਟਰੱਕ ਸਾਡੇ ਪਿੱਛੋਂ ਆਣ ਕੇ ਵੱਜਾ ਸਾਡੀ ਗੱਡੀ ਤੇ, ਨਾਲ ਗੱਡੀ ਸਾਡੀ ਪਲਟਦੀ ਰੇੜਦੀ ਅੱਗੇ ਗਈ ਆ।
ਠੀਕ ਹੈ ਜੀ।
20-30 ਫੁੱਟ ਅੱਗੇ ਰੇੜਦੀ ਆਈ ਆ।
ਗੱਡੀ 'ਚ ਕਿੰਨੇ ਕੁ ਜਾਣੇ ਗੱਡੀ 'ਚ ਕਿੰਨੇ ਕੁ ਜਾਣੇ ਸੀ?
ਦੇਖ ਸਕਦੇ ਜੇ। ਗੱਡੀ 'ਚ ਮੈਂ ਤੇ ਮੇਰਾ ਬ੍ਰਦਰ ਸੰਧੂ ਸਾਹਿਬ ਸੀ, ਨਾਲ ਸਾਲੀ ਸੀ ਤੇ ਇੱਕ ਗੁੜੀਆ ਮੇਰੀ ਸੀ ਤੇ ਦੋ ਗੁੜੀਆਂ ਉਹਦੀਆਂ ਸੀ ਤੇ ਨਾਲ ਮੇਰੀ ਘਰ ਦੀ ਸੀ।
ਠੀਕ ਹੈ ਜੀ। ਬਾਕੀਆਂ ਨੇ ਬਚਾਅ ਹੀ ਸਾਰਿਆਂ ਦਾ?
ਬਾਕੀ ਸਾਰਿਆਂ ਨੂੰ ਸੱਟਾਂ ਲੱਗੀਆਂ ਹੋਈਆਂ ਵਾ, ਹਸਪੀਟਲ ਗਏ ਹੈਗੇ ਸਾਰੇ।
ਠੀਕ ਹੈ ਜੀ। ਤੇ ਟਰੱਕ ਡਰਾਈਵਰ?
ਟਰੱਕ ਡਰਾਈਵਰ ਇੱਥੇ ਮੌਜੂਦਾ ਹੀ ਹੈ, ਮੇਰੇ ਵੀ ਸੱਟ ਲੱਗੀ ਹੈ ਨਾਲ, ਬਾਕੀ ਮੇਰੀ ਬਾਂਹ ਨਹੀਂ, ਐਕਸਰਾ ਜਾ ਕਰਵਾਉਣਾ ਹੁਣ। ਬਲੀਡਿੰਗ ਹੋ ਰਹੀ, ਚਰਬੀ ਜੀ ਬਾਹਰ ਆ ਗਈ ਮੇਰੀ ਬਾਂਹ ਦੀ ਵੀ।
ਠੀਕ ਹੈ ਸਰ। ਇੱਕ ਮਿੰਟ। ਕੀ ਨਾਮ ਤੁਹਾਡਾ ਵੀਰ?
ਨਿਰਮਲ ਸਿੰਘ।
ਵੀਰ, ਐਕਸੀਡੈਂਟ ਕਿੱਦਾਂ ਹੋਇਆ ਤੁਹਾਡਾ?
ਅੰਮ੍ਰਿਤਸਰ ਤੋਂ ਆਉਣ ਡਏ ਆਪਾਂ ਤੇ ਅੱਗੇ ਕਾਰ ਜਾਣ ਡਈ, ਉਹਨੇ ਇੱਕਦਮ ਬ੍ਰੇਕ ਮਾਰਤੀ ਆ, ਪਿੱਛੋਂ ਗੱਡੀ ਲੱਗ ਗਈ।
ਠੀਕ ਹੈ, ਕੋਈ ਜਾਨੀ ਨੁਕਸਾਨ?
ਜਿਆਦੀ ਹਾਂ, ਉਹਨਾਂ ਦੇ ਹਸਪੀਟਲ ਖੜਿਆ ਵਾ।
ਦੇਖੀ ਵੀਰ, ਤੇ ਟਰੱਕ ਦਾ ਅਗਲਾ ਨੰਬਰ ਵੀ ਹੈ ਨਹੀਂ, ਕੀ ਗੱਲ ਆ?
ਵੀਰ ਜੀ, ਟੁੱਟੀ ਨੰਬਰ ਪਲੇਟ, ਉਹ ਨਟ ਟੁੱਟਾ, ਉਹ ਵਿੱਚੇ ਪਈ ਆ ਅਗਲੇ ਪਾਸੇ ਹੀ।
ਠੀਕ ਹੈ ਵੀਰੇ।
ਪਿੱਛੇ ਲੱਗੀ ਨੰਬਰ ਪਲੇਟ ਵੀਰ ਜੀ।
ਵੀਰੇ, ਕੀ ਨਾਮ ਤੁਹਾਡਾ?
ਮੇਰਾ ਨਾਮ ਜੋਗਿੰਦਰਪਾਲ।
ਵੀਰੇ, ਐਕਸੀਡੈਂਟ ਕਿੱਦਾਂ ਹੋਇਆ ਵਾਲਾ?
ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਡਿਆ ਸੀ ਤੇ ਇਹਨੇ ਪਿੱਛੋਂ ਲਿਆ ਕੇ ਟਰੱਕ ਵਾਲੇ ਮਾਰੀ। ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਛੋਟੀ ਦੀ ਆ, ਪਿੱਛੇ ਥੱਲੇ ਮਾਰੋ, ਟਰੱਕ ਵਾਲੇ ਨੇ ਮਾਰੀ। ਵੇਖੋ ਬ੍ਰੇਕਾਂ ਤੇ ਜੀ ਕ੍ਰਾਸ ਹੋਈਆਂ। ਨਿੱਕੀ ਗੱਡੀ ਦੀ ਬ੍ਰੇਕ ਨਹੀਂ ਅੱਗੇ ਮਾਰੀ, ਐਵੇਂ ਕਹੀ ਜਾਂਦੇ ਬ੍ਰੇਕ ਮਾਰੀ, ਬ੍ਰੇਕ ਮਾਰੀ ਉਹਨੇ। ਓਵਰਲੋਡ ਹੋਈ, ਇਹਦੇ ਚਲਾ ਕੇ ਠੋਕਤੀ ਐ ਨਾ। ਆ ਸਾਰੇ ਦੇਖਣ ਡੇ ਜਿੰਨੇ ਉੱਥੇ ਪਬਲਿਕ ਹੈਗੇ, ਸਾਰਿਆਂ ਨੇ ਵੇਖੋ।
ਤੇ ਬਚਾਅ ਹੀ ਸਾਰੇ ਪਰਿਵਾਰ ਦੀਆਂ?
ਬਚਾਅ ਨਹੀਂ ਹੈਗਾ, ਬੱਚੇ ਸਿਵਲ ਹਸਪੀਟਲ ਖੜੇ ਆ।
ਕਿੰਨੇ ਜੀ ਭਾਜੀ ਗੱਡੀ ਵਿੱਚ?
ਗੱਡੀ ਦੇ ਦੋ ਬੱਚੇ ਸੀ, ਇੱਕ ਉਹਦੀ ਵਾਈਫ, ਇੱਕ ਉਹ ਆਪ ਹੀ।
ਨਹੀਂ, ਨਹੀਂ, ਦੋ ਆ, ਦੋ ਪਰਿਵਾਰ।
ਦੋ ਪਰਿਵਾਰ ਆ।
ਇਹਨੂੰ ਹੁਣ ਹਸਪੀਟਲ ਲੈ ਗਏ ਆ?
ਹਸਪੀਟਲ ਖੜਿਆ ਹੁਣ।
ਕੋਈ ਜਾਨੀ ਨੁਕਸਾਨ ਹੋਇਆ ਸਰ?
ਹੋਇਆ ਜੇ, ਹੁਣ ਉੱਥੇ ਪਤਾ ਲੱਗਣਾ ਵਾ ਨਾ, ਪ੍ਰਾਈਵੇਟ ਮੇਰੇ ਖਿਆਲ ਭੇਜ ਰਹੇ ਆ, ਪਤਾ ਨਹੀਂ ਹੁਣ ਉੱਥੇ ਜਾ ਕੇ ਵੇਖਣਾ ਹੀ। ਤੇ ਹੁਣ ਆਇਆ ਪਿੱਛੋਂ ਘਰੋਂ, ਮੈਂ ਤਾਂ ਵੱਡਾ ਬ੍ਰਦਰ ਆ।
ਠੀਕ ਹੈ ਸਰ।
ਹਾਂਜੀ, ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰੇ, ਵੇਖੋ ਕਿੱਦਾਂ ਬ੍ਰੇਕਾਂ ਟਰੱਕ ਦੇ ਵੱਜੇ, ਗੱਡੀ ਦੇ ਇੱਕ ਵੀ ਨਹੀਂ ਬ੍ਰੇਕ ਲੱਗੀ ਦੀ ਕਿਤੇ।
ਐਕਸੀਡੈਂਟ ਹੋਣ ਦਾ ਕਾਰਨ, ਕੋਈ ਅੱਗੇ ਜਾ ਰਿਹਾ ਸੀ, ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ। ਬ੍ਰੇਕ ਮਾਰਨ ਦੇ ਕਾਰਨ ਪਿੱਛੋਂ ਗੱਡੀ ਆ ਰਹੀ ਸੀ, ਜਿਹਦੇ ਨਾਲ ਗੱਡੀ ਵੱਜਣ ਨਾਲ ਗੱਡੀ ਪਲਟ ਗਈ। ਪਲਟਣ ਦੇ ਪਰਿਵਾਰ ਦੇ ਜੀ ਹੀ ਜਫਰਾਲ ਤੇ ਧਾਰੀਵਾਲ ਦੇ ਰਹਿਣ ਵਾਲੇ ਸੀ ਤੇ ਫੈਮਿਲੀ ਹੀ ਇਹਦੀ ਰਿਸ਼ਤੇਦਾਰਾਂ ਕੋਲ ਆ ਰਹੀ ਤੇ ਜਾਨੀ ਬਚਾਇਆ, ਇਸ ਕਰਕੇ ਸਰਕਾਰੀ ਹਸਪਤਾਲ ਤੋਂ ਲਿਜਾਇਆ।
ਸਰ, ਦੇਖੀਏ ਟਰੱਕ ਦਾ ਅਗਲਾ ਨੰਬਰ ਵੀ ਹੈ ਨਹੀਂ ਹੈ।
ਹੁਣ ਆਈਓ ਆਉਂਦਾ, ਸਿਗਨਲ ਤੋਂ ਆਈਓ ਆ ਰਿਹਾ, ਆਣ ਕੇ ਜੋ ਵੀ ਕਾਰਵਾਈ ਬਣਦੀ ਹੋਈ।
ਸਰ, ਟਰੱਕ ਡਰਾਈਵਰ ਦਾ ਨਾਮ ਦੱਸ, ਕੀ ਨਾਮ ਉਹਦਾ ਵਾਲਾ ਮੁੰਡਾ?
ਨਿਰਮਲ ਸਿੰਘ।
ਨਿਰਮਲ ਸਿੰਘ ਦਾ ਟਰੱਕ ਡਰਾਈਵਰ ਦਾ ਨਾਮ?
ਹਾਂਜੀ।
ਠੀਕ ਹੈ, ਤੇ ਕਾਰ ਵਾਲੇ ਦਾ ਕੋਈ?
ਜੋਗਿੰਦਰਪਾਲ ਸਿੰਘ।
ਤਰਿੰਜਰਪਾਲ, ਠੀਕ ਹੈ। ਓਕੇ ਸਰ, ਧੰਨਵਾਦ।